ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਗੁਰਮਖ ਪਿਆਰਿਓ ਤੁਨ ਗੁਰਨਾਣਕ ਤੁਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨਮੋ ਮਤਾ ਸਾਹਿਬ ਦੇਵਾ ਸੋ ਸਾਧ ਸੰਗਤ ਜੀ ਹਰ ਸੰਗਤ ਨਾਮ ਸਿਮਰਨ ਕਰਦੀ ਹੈ ਕੋਈ ਮੂਲ ਮੰਤਰ ਦਾ ਜਾਪ ਕਰਦੀ ਹੈ ਚਾਹੇ ਕੋਈ ਸ਼ਬਦ ਜਾਪ ਕੁਛ ਹੋਰ ਵੀ ਕਰਦੀ ਹੈ ਚਾਹੇ ਗਿਣਤੀ ਦੇ ਜਾਪ ਹੋਣ ਤਾਂ ਕਈਆਂ ਨੂੰ ਹੁੰਦਾ ਵੀ ਉਹ ਸ਼ਬਦ ਦਾ ਫਲ ਵੱਧ ਤੋਂ ਵੱਧ ਕਿਵੇਂ ਮਿਲੂਗਾ ਉਹ ਸ਼ਬਦ ਦਾ ਫਲ ਵੱਧ ਤੋਂ ਵੱਧ ਕਿਵੇਂ ਮਿਲੇ ਆਪਾਂ ਨੂੰ ਤਾਂ ਤੁਸੀਂ ਜਦੋਂ ਵੀ ਨਾਮ ਸਿਮਰਨ ਕਰਦੇ ਹੋ ਤਾਂ ਜਦੋਂ ਅਰਦਾਸ ਕਰਦੇ ਹੋ ਅਰਦਾਸ ਤੋਂ ਪਹਿਲਾਂ ਆਹ ਪੌੜੀ ਦਾ ਯਾਪ ਕਰ ਲਓ ਅਰਦਾਸ ਤੋਂ ਪਹਿਲਾਂ ਪੌੜੀ ਦਾ ਯਾਪ ਕਰ ਲਓ ਤਾਂ ਤੁਹਾਨੂੰ ਵੱਧ ਦੁੱਗਣਾ ਫਲ ਮਿਲੇਗਾ ਉਹ ਪੌੜੀ ਹੈ ਅਸੰਖ ਜਪ ਅਸੰਖ ਪਵ ਅਸੰਖ ਪੂਜਾ ਸੰਖ ਤਪਤਾਓ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮੰਨ ਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਸੰਖ ਸਦੀ ਅਸੰਖ ਦਾਤਾਰ ਅਸੰਖ ਸੂਰ ਮੁਹ ਪਖਸਾਰ ਸੰਖ ਮੋਨ ਲੇਵ ਲੈ ਆਇ ਤਾਰ ਗੁਦਰ ਤਕਾਵਨ ਕਹਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜਗਤੁ ਤੇ ਪਾਵੈ ਸਾਈ ਪਲੀਕਾਰ ਤੂੰ ਸਦਾ ਸਲਾਮਤ ਨਰੰਕਾਰ ਇਹ ਪਉੜੀ ਦਾ ਯਾਪ ਕਰ ਲੋ ਸ਼ਬਦ ਤੋਂ ਬਾਅਦ ਚ ਅਰਦਾਸ ਤੋਂ ਪਹਿਲਾਂ ਇਹ ਪਉੜੀ ਦਾ ਯਾਪ ਕਰ ਲੋ ਤਾਂ ਤੁਹਾਨੂੰ ਦੁੱਗਣਾ ਫਲ ਮਿਲੇਗਾ ਸੋ ਸਾਰੀ ਸਾਧ ਸੰਗ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ